ਸਮਾਂ ਸੀ ਜਦ ਲੋਕਾਂ ਦੇ ਅੰਦਰ canada ਜਾਣ ਦੀ ਬਹੁਤ ਜ਼ਿਆਦਾ ਚਾਹ ਹੁੰਦੀ ਸੀ, ਬਹੁਤ ਜ਼ਿਆਦਾ ਇੱਛਾ ਹੁੰਦੀ ਸੀ ਅਤੇ ਉਹ ਆਪਣੇ ਆਪ ਨੂੰ ਉੱਥੇ ਜਾ ਕੇ ਸੈੱਟ ਕਰਨਾ ਚਾਹੁੰਦੇ ਸੀ। ਤੇ ਇਸ ਦੇ ਲਈ ਥੋੜ੍ਹੇ ਸਾਲ ਅਸੀਂ ਪਿੱਛੇ ਚੱਲੀਏ ਤਾਂ ਲੋਕ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਨਕਲੀ ਵਿਆਹ ਕਰਕੇ canada ਜਾਣ ਲੱਗੇ ਸੀ। ਉਸ ਤੋਂ ਬਾਅਦ ਕੁੜੀਆਂ ਦੇ ਰਿਸ਼ਤੇ ਫੋਰਨ ਕੀਤੇ ਜਾਂਦੇ ਸੀ, ਤਾਂ ਪੂਰੀ ਦੀ ਪੂਰੀ ਫੈਮਿਲੀ ਹੈ ਜਿਹੜੀ ਉਸ ਤੋਂ ਬਾਅਦ ਬਾਹਰ ਚਲੀ ਜਾਂਦੀ ਸੀ, ਪਰਿਵਾਰ ਉੱਥੇ ਸੈੱਟ ਹੋ ਜਾਂਦੇ ਸੀ। ਪਰ ਹੌਲੀ ਹੌਲੀ ਜਿਵੇਂ ਜਿਵੇਂ canada ਨੇ ਰੂਲ ਸਖਤ ਕੀਤੇ ਜਾਂ ਉੱਥੇ ਜੋ ਖਰਚੇ ਆ ਬਹੁਤ ਜ਼ਿਆਦਾ ਵੱਧ ਗਏ, ਜੋ ਰਹਿਣ ਦੀ ਕੋਸਟ ਹੈ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੈ, ਤਾਂ ਉਸ ਤੋਂ ਬਾਅਦ ਲੋਕਾਂ ਦਾ ਮਨ ਹੈ ਜਿਹੜਾ ਥੋੜ੍ਹਾ ਬਦਲਿਆ, ਲੋਕਾਂ ਦਾ ਰੁਝਾਨ ਹੈ ਜਿਹੜਾ ਥੋੜ੍ਹਾ ਬਦਲਿਆ। ਹੁਣ ਕੁਝ ਕੁ ਮਹੀਨੇ ਅਸੀਂ ਪਿੱਛੇ ਜਾਈਏ, ਕੁਝ ਕੁ ਪਿਛਲੇ ਮਹੀਨਿਆਂ ਦੀ ਗੱਲ ਕਰੀਏ ਤਾਂ Reverse migration ਹੋ ਰਹੀ ਆ। ਬਹੁਤ ਸਾਰੇ ਲੋਕ ਪੂਰੀ ਦੀ ਪੂਰੀ ਫੈਮਿਲੀ ਉੱਧਰੋਂ canada ਛੱਡ ਕੇ ਵਾਪਸ punjab ਆ ਗਏ ਆ, ਜਾਂ ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਆਪਣੇ ਬੱਚਿਆਂ ਨੂੰ punjab ਦੇ ਵਿੱਚ ਰਹਿ ਕੇ ਪੜ੍ਹਾਉਣਾ ਚਾਹੁੰਦੇ ਨੇ, ਕਿਉਂਕਿ ਸਾਡੇ ਤੇ ਉੱਥੋਂ ਦੇ ਕਲਚਰ ਦਾ ਬਹੁਤ ਜ਼ਿਆਦਾ ਫਰਕ ਹੈ। ਤਾਂ ਹੁਣ Reverse migration ਹੋ ਰਹੀ ਹੈ। ਕੁਝ ਅਧਿਕਾਰਤ ਅੰਕੜੇ ਵੀ ਸਾਹਮਣੇ ਆਏ ਨੇ ਜਿਸ ਦੇ ਅਨੁਸਾਰ ਹਰ ਸਾਲ ਜਿਹੜੇ canada ਛੱਡਣ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਵੱਧ ਰਹੀ ਹੈ। ਇਸ ਦਾ ਕਾਰਨ ਕੀ ਹੈ, ਉਸ ਦੇ ਬਾਰੇ ਵੀ ਗੱਲ ਕਰਾਂਗੇ। ਇੱਕ ਸਮਾਂ ਸੀ ਜਦ ਲੋਕ canada ਜਾਣ ਦੇ ਲਈ ਕੁਝ ਵੀ ਕਰਦੇ ਸੀ, ਰਿਸ਼ਤੇਦਾਰੀਆਂ ਦੇ ਵਿੱਚ ਵੀ ਵਿਆਹ ਕਰਕੇ canada ਜਾਣ ਲੱਗੇ ਸੀ, ਜਾਂ ਕੁੜੀ ਦਾ ਵਿਆਹ ਵਿਦੇਸ਼ ਤੋਂ ਆਏ ਮੁੰਡੇ ਦੇ ਨਾਲ ਕੀਤਾ ਜਾਂਦਾ ਸੀ ਤੇ ਫਿਰ ਪੂਰੇ ਦਾ ਪੂਰਾ ਪਰਿਵਾਰ ਵਿਦੇਸ਼ ਜਾ ਕੇ ਸੈਟਲ ਹੋ ਜਾਂਦਾ ਸੀ। ਫਿਰ ਹੌਲੀ-ਹੌਲੀ canada ਨੇ ਰੂਲ ਸਖਤ ਕੀਤੇ ਤੇ ਰਹਿਣ ਸਹਿਣ ਵੀ ਮਹਿੰਗਾ ਹੋ ਗਿਆ, ਤੇ ਪਿਛਲੇ ਕੁਝ ਮਹੀਨਿਆਂ ਤੋਂ Reverse migration ਹੋ ਰਹੀ ਹੈ। ਬਹੁਤੇ ਲੋਕ canada ਛੱਡ ਕੇ ਵਾਪਸ punjab ਦੀ ਧਰਤੀ ਤੇ ਮੁੜਨ ਲੱਗੇ ਨੇ। ਲਗਾਤਾਰ ਇਹ ਗਿਣਤੀ ਵੱਧ ਰਹੀ ਹੈ। ਪੰਜਾਬੀ ਮੂਲ ਦੇ ਲੋਕਾਂ ਦਾ ਹੁਣ ਮੋਹ ਭੰਗ ਹੋ ਰਿਹਾ ਹੈ। ਅੰਕੜਿਆਂ ਦੀ ਗੱਲ ਕਰੀਏ ਤਾਂ canada ਦੇ ਅੰਕੜਾ ਵਿਭਾਗ ਦੇ ਅਨੁਸਾਰ canada ਛੱਡਣ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ, ਕਿਉਂਕਿ ਇਸ ਸਾਲ ਜਨਵਰੀ ਤੋਂ ਮਾਰਚ ਤੱਕ ਸਤਾਈ ਹਜ਼ਾਰ ਛਿਆਸੀ ਨਾਗਰਿਕ ਅਤੇ ਸਥਾਈ ਨਿਵਾਸੀ canada ਛੱਡ ਚੁੱਕੇ ਨੇ। ਇਹ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੂਜੀ ਸਭ ਤੋਂ ਵੱਡੀ ਪਹਿਲੀ ਤਿਮਾਹੀ ਹੈ ਜਦੋਂ ਸਤਾਈ ਹਜ਼ਾਰ ਇੱਕ ਸੌ ਪੰਦਰਾਂ ਲੋਕ ਦੇਸ਼ ਛੱਡ ਕੇ ਗਏ ਸੀ। ਇਸ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਸ਼ਾਮਿਲ ਸੀ ਜੋ ਸਥਾਈ ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ canada ਛੱਡ ਕੇ ਯੂਰਪ ਅਤੇ ਦੁਬਈ ਦੇ ਵਿੱਚ ਕਾਰੋਬਾਰ ਸ਼ਿਫਟ ਕਰ ਰਹੇ ਨੇ। canada ਦੇ ਵਿੱਚ ਪੰਜਾਬੀ ਭਾਈਚਾਰੇ ਦੇ ਇੱਕ ਜਾਣੇ ਪਛਾਣੇ ਚਿੰਤਕ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਦੇ ਵਿੱਚ canada ਛੱਡਣ ਵਾਲਿਆਂ ਦੀ ਰਿਕਾਰਡ ਗਿਣਤੀ ਸ਼ਾਇਦ ਸਿਰਫ ਸ਼ੁਰੂਆਤ ਹੈ, ਕਿਉਂਕਿ ਹਰ ਸਾਲ canada ਛੱਡਣ ਵਾਲਿਆਂ ਦੀ ਗਿਣਤੀ ਤੀਜੀ ਤਿਮਾਹੀ ਦੇ ਵਿੱਚ ਸਿਖਰ ਤੇ ਹੁੰਦੀ ਹੈ ਤੇ ਚੌਥੀ ਤਿਮਾਹੀ ਦੇ ਵਿੱਚ ਥੋੜ੍ਹੀ ਘੱਟ ਜਾਂਦੀ ਹੈ। ਦੇਸ਼ ਛੱਡਣ ਵਾਲੇ ਲੋਕਾਂ ਦੀ ਇਹ ਗਿਣਤੀ ਹੋਰ ਵਧਣ ਦੀ ਸੰਭਾਵਨਾ ਹੈ। ਮਈ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਲਿਬਰਲ ਸਰਕਾਰ ਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਹੋਰ ਸੀਮਿਤ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਸੀ, ਜਿਸ ਦਾ ਬਹੁਤ ਵੱਡਾ ਪ੍ਰਭਾਵ ਪੈ ਰਿਹਾ। canada ਤੋਂ ਵਾਪਸ ਆਈ ਸ਼ਰੂਤੀ ਚਾਵਲਾ ਕਹਿੰਦੀ ਹੈ ਕਿ ਉੱਥੇ ਮੰਦੀ ਕਾਰਨ ਲੋਕ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਨੇ। ਵਿਦਿਆਰਥੀਆਂ ਅਤੇ ਸਥਾਈ ਕਾਮਿਆਂ ਦੇ ਵਰਕ ਪਰਮਿਟ ਨਵਿਆਏ ਨਹੀਂ ਜਾ ਰਹੇ, ਜਿਸ ਦੇ ਵਿੱਚ ਬਹੁਤ ਸਮਾਂ ਲੱਗ ਰਿਹਾ।
ਸਰਕਾਰ ਨੂੰ ਉਮੀਦ ਹੈ ਕਿ ਇਸ ਸਾਲ ਦੇ ਅੰਤ ਤੱਕ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਤੇ ਅਸਥਾਈ ਕਾਮੇ ਆਪਣੇ ਆਪ canada ਛੱਡ ਦੇਣਗੇ। ਉੱਥੇ ਅਪਰਾਧ ਅਤੇ ਜ਼ਬਰਦਸਤੀ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ, ਜ਼ਬਰਦਸਤੀ ਵਸੂਲੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਇਸ ਦੇ ਕਾਰਨ ਉਹ ਆਪਣਾ ਭਵਿੱਖ ਲੱਭਣ ਲਈ punjab ਵਾਪਸ ਆ ਰਹੇ ਨੇ। ਇਸ ਤੋਂ ਇਲਾਵਾ ਜੇ ਹੋਰ ਕਾਰਨ ਬਣਿਆ ਹੈ, ਉਹ ਹੈ ਬੈਂਕ ਦੀਆਂ ਵਿਆਜ ਦਰਾਂ ਦਾ ਵਧਣਾ। ਆਮ ਲੋਕਾਂ ਲਈ ਉੱਥੇ ਰਹਿਣਾ ਮੁਸ਼ਕਲ ਹੋ ਗਿਆ। canada ਛੱਡ ਕੇ punjab ਵਾਪਸ ਆਏ ਇੱਕ ਕਾਰੋਬਾਰੀ ਦਾ ਕਹਿਣਾ ਹੈ ਕਿ ਉੱਥੇ ਨੌਕਰੀ ਜਾਂ ਕਾਰੋਬਾਰ ਸੈਟਲ ਕਰਨਾ ਬਹੁਤ ਮੁਸ਼ਕਲ ਹੋ ਗਿਆ। ਘਰ ਦੇ ਕਿਰਾਏ ਤੇ ਹੋਰ ਚੀਜ਼ਾਂ ਦੀਆਂ ਕੀਮਤਾਂ ਅਸਮਾਨ ਛੂਹ ਰਹੀਆਂ ਨੇ। canada ਦੇ ਵਿੱਚ ਅਪਰਾਧ ਵੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤੇ ਉਹ ਵਾਪਸ ਆ ਗਿਆ ਤੇ ਹੁਣ punjab ਦੇ ਵਿੱਚ ਹੀ ਆਪਣੇ ਕੈਰੀਅਰ ਨੂੰ ਸੈੱਟ ਕਰਨਾ ਚਾਹੁੰਦਾ ਹੈ। ਹੁਣ canada ਰਹਿੰਦੇ ਬਹੁਤੇ ਲੋਕਾਂ ਦੀ ਵੀ ਇਹੀ ਸੋਚ ਹੈ ਕਿ ਹੁਣ ਵਾਪਸ ਆ ਕੇ ਹੀ ਆਪਣਾ ਕਾਰੋਬਾਰ ਇੱਧਰ ਹੀ ਕਰਨਾ ਚਾਹੁੰਦੇ ਨੇ। ਸੋ ਹੁਣ ਲੋਕਾਂ ਦੀ canada ਨੂੰ ਲੈ ਕੇ ਸੋਚ ਬਦਲ ਰਹੀ ਹੈ ਤੇ ਵਾਪਸ punjab ਆ ਕੇ ਹੀ ਆਪਣਾ ਫਿਊਚਰ ਹੈ ਜਿਹੜਾ ਸੈੱਟ ਕਰਨਾ ਚਾਹੁੰਦੇ ਨੇ।